ਟੀਵੀ ਚੈਨਲ ਵੇਖਣ ਵਾਲੇ ਸਾਰੇ ਸਰੋਤਿਆਂ ਨੂੰ ਮੇਰੇ ਜਾਨੀ ਦੇਵਿੰਦਰਜੀਤ ਕੌਰ ਵੱਲੋਂ ਬਹੁਤ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਅੱਜ ਵੀ ਅਸੀਂ, ਜਿਵੇਂ ਤੁਸੀਂ ਕਹੋ ਕਿ ਵਿਚਾਰ ਚਰਚਾ ਦੇ ਵਿੱਚ ਅਸੀਂ ਵੱਖ-ਵੱਖ ਵਿਸ਼ੇ ਲੈ ਕੇ ਆਉਂਦੇ ਹਾਂ, ਤੇ ਅੱਜ ਸਾਡਾ ਵਿਸ਼ਾ ਅਹ, ਕੋਈ ਪਿਛਲੇ ਚਾਰ ਦਹਾਕਿਆਂ ਤੋਂ ਪਹਿਲਾਂ ਅਹ, ਜਿਵੇਂ ਦੇ ਕੁੜੀ ਤੇ ਮੁੰਡੇ ਦੇ ਵਿਆਹਾਂ ਤੇ ਅਹ, ਰਸਮ ਰਿਵਾਜ ਕੀਤੇ ਜਾਂਦੇ ਸੀਗੇ, ਉਹਨਾਂ ਨਾਲ ਸੰਬੰਧਿਤ ਵਿਚਾਰ ਚਰਚਾ ਕਰਾਂਗੇ। ਅੱਜ ਚੈਨਲ ਤੇ ਸਾਡੇ ਨਾਲ ਹਾਜ਼ਰ ਹੋਏ ਨੇ ਸ਼੍ਰੀਮਤੀ ਗੁਰਮੀਤ ਕੌਰ ਜੀ ਤੇ ਸ਼੍ਰੀਮਤੀ ਚਰਨਜੀਤ ਕੌਰ ਜੀ। ਇਹ ਦੋਨੇ ਸਕੀਆਂ ਭੈਣਾਂ ਨੇ ਤੇ ਇਹਨਾਂ ਨੇ ਉਸ ਚਾਰ ਦਹਾਕਿਆਂ ਵਾਲੇ ਪੁਰਾਣੇ ਸਮੇਂ ਨੂੰ ਹੰਢਾਇਆ ਹੋਇਆ, ਤੇ ਅੱਜ ਅਸੀਂ ਪੁੱਛਣਾ ਆ ਕਿ ਕੀ ਅੱਜ ਦੇ ਸਮੇਂ ਤੇ ਪਿਛਲੇ ਸਮੇਂ ਦੇ ਵਿੱਚ ਵਿਆਹਾਂ ਦੇ ਵਿੱਚ ਕੋਈ ਅੰਤਰ ਸੀ? ਸਤਿ ਸ਼੍ਰੀ ਅਕਾਲ ਗੁਰਮੀਤ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਚਰਨਜੀਤ ਜੀ। ਟੀਵੀ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਅਸੀਂ ਵਿਆਹ ਨਾਲ ਸੰਬੰਧਿਤ ਗੱਲਾਂ ਕਰਾਂਗੇ। ਕੁੜੀ ਤੇ ਮੁੰਡੇ ਦੇ ਵਿਆਹ ਦੇ ਨਾਲ ਕਿਹੜੀਆਂ-ਕਿਹੜੀਆਂ ਰੀਤਾਂ ਹੁੰਦੀਆਂ ਸੀ? ਜਿਵੇਂ ਅੱਜ ਜਿਹੜੇ ਬੱਚੇ ਆ ਉਹ ਆਪਣਾ ਜੀਵਨ ਸਾਥੀ ਆਪ ਚੁਣ ਲੈਂਦੇ ਆ, ਜਾਂ ਮਾਤਾ ਪਿਤਾ ਪੜ੍ਹੇ ਲਿਖੇ ਹੋਣ ਕਰਕੇ ਉਹਨਾਂ ਦੀ ਇਸ ਕੰਮ ਵਿੱਚ ਬਹੁਤ ਮਦਦ ਕਰ ਦਿੰਦੇ ਆ। ਤੇ ਕੀ ਤੁਹਾਡੇ ਸਮੇਂ ਦੇ ਵਿੱਚ ਵੀ ਕੁੜੀਆਂ ਜਾਂ ਮੁੰਡੇ ਜਿਹੜੇ ਸੀਗੇ ਉਹ ਆਪਣਾ ਰਿਸ਼ਤਾ ਜਿਹੜਾ ਉਹ ਆਪ ਲੱਭ ਲੈਂਦੇ ਸੀ ਕਿ ਜਾਂ ਮਾਂ ਪਿਓ ਲੱਭਦੇ ਸੀ? ਦੱਸਣਾ ਭੈਣ ਜੀ, ਉਮੀਦ ਕੌਰ ਜੀ।
ਹਾਂਜੀ, ਵੀ ਜੇ ਪਿਛਲੇ ਜ਼ਮਾਨੇ ਜਿਹੜੇ ਸੀ, ਹੁਣ ਦੇ ਜ਼ਮਾਨੇ ਤੇ ਮਤਲਬ ਬਹੁਤ ਫਰਕ ਆ। ਹੁਣ ਤੇ ਆਪ ਹੀ ਲੜਕੀਆਂ ਵੇਖ ਕੇ ਪਸੰਦ ਕਰਕੇ ਤੇ ਕਰ ਲੈਂਦੇ ਆ। ਤੇ ਪਿੱਛੇ ਜਿਹੜੇ ਸੀ ਮਾਂ ਪਿਓ, ਲੜਕੀ ਜਿਹੜੀ ਸੀ ਉਹ ਮਾਂ ਪਿਓ ਉਹ ਲੜਕਾ ਆਪ ਦੇਖਦੇ ਸੀ ਤੇ ਨਾਈ ਨੂੰ ਭੇਜਦੇ ਸੀ ਤੇ ਨਾਈ ਜਾ ਕੇ ਲੜਕਾ ਦੇਖ ਕੇ ਆਉਂਦਾ ਸੀ।
ਬਿਲਕੁਲ ਠੀਕ। ਹਮ, ਹਮ। ਇਹ ਅਹ, ਮਤਲਬ ਕੁੜੀ ਜਾਂ ਮੁੰਡੇ ਦੇ ਵਿਆਹ ਦੀ ਸਭ ਤੋਂ ਪਹਿਲੀ ਰਸਮ ਇਹੀ ਹੁੰਦੀ ਸੀ ਕਿ ਨਾਈ ਨੂੰ ਭੇਜਿਆ ਜਾਂਦਾ।
ਕਈ ਪਹਿਲਾਂ ਰਸਮ ਇਹੀ ਹੁੰਦੀ ਸੀ, ਨਾਈ ਨੂੰ ਭੇਜਦੇ ਸੀ।
ਠੀਕ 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 ਠੀਕ।
ਉਹ ਨਾਈ ਦੇ ਜਾ ਉਹ ਨਾਈ ਜਦ ਫਿਰ ਸਵਾ ਰੁਪਈਆ ਤੇ ਗੁੜ ਦੀ ਰੋੜੀ ਉਹ ਭੇਜਦੀ, ਸ਼ਗਨ ਭੇਜ ਸ਼ਗਨ ਭੇਜਦੇ ਸੀ।
ਕੀ ਉਦੋਂ ਵੀ ਵਿਚੋਲਾ ਪਾਇਆ ਜਾਂਦਾ ਸੀ ਵਿੱਚ ਕੋਈ?
ਵਿਚੋਲਾ ਤਾਂ ਹੈ ਹੈਗਾ ਸੀ, ਪਰ ਨਾਈ ਨੂੰ ਤਾਂ ਸ਼ਗਨ ਤਾਂ ਨਾਈ ਹੱਥ ਜਾਂਦਾ ਸੀ ਨਾ।
ਹਮ। ਨਾਈ ਦੇ ਹੱਥ ਪਹੁੰਚਾਇਆ ਜਾਂਦਾ ਸੀ, ਵਿਚੋਲਾ ਜ਼ਰੂਰ ਹੁੰਦਾ ਸੀ।
ਹਾਂਜੀ, ਜ਼ਰੂਰ ਹੁੰਦਾ ਸੀ ਤੇ
ਹਾਂ, ਤਾਂ ਹੀ ਤੇ ਉਸ ਸਮੇਂ ਜਿਹੜਾ ਸੀਗਾ ਵਿਚੋਲਾ ਜ਼ਰੂਰ ਹੁੰਦਾ ਹੋਏਗਾ ਭੈਣ ਜੀ, ਕਿ ਉਸ ਸਮੇਂ ਤਾਂ ਹੀ ਜੇ ਚੰਗਾ ਰਿਸ਼ਤਾ ਮਿਲ ਜਾਂਦਾ ਸੀਗਾ ਅਹ ਤਾਂ ਵਿਚੋਲੇ ਨੂੰ ਅਸੀਸਾਂ ਦਿੱਤੀਆਂ
ਜ਼ਰੂਰ ਹੁੰਦਾ। ਹਾਂਜੀ,
ਸਹੀ
ਦਿੱਤੀਆਂ ਜਾਂਦੀਆਂ
ਜਾਂਦੀਆਂ ਸੀ ਕਿ
ਸੁਬਹ ਸੁਬਹ ਹੋ ਗਈ।
ਸੀ।
ਜਿਉਂਦਾ ਰਹੇ ਵਿਚੋਲਾ ਜਿਹਨੇ ਇਹ ਮੇਲ ਮਿਲਾਇਆ।
ਜਿਉਂਦਾ ਰਹੇ ਮੇਲ ਮਿਲਾਇਆ। ਹਾਂਜੀ,
ਤੇ ਜੇ ਕਿਤੇ ਮਾੜਾ ਰਿਸ਼ਤਾ ਹੋ ਜਾਂਦਾ ਸੀ ਤੇ ਵਿਚੋਲੇ ਨੂੰ ਹੀ ਗਾਲਾਂ ਪੈਂਦੀਆਂ ਸੀ, ਕੀੜੇ ਪੈਣ ਵੇ ਵਿਚੋਲਿਆ ਤੈਨੂੰ, ਵੱਢ ਖਾਣੀ ਸੱਸ ਟਕੇ।
ਤੇ ਵਿਚੋਲੇ ਨੂੰ ਗਾਲਾਂ ਪੈਂਦੀਆਂ ਤੈਨੂੰ।
ਕੀ ਮੈਂ ਸਹੀ ਕਿਹਾ ਭੈਣ ਜੀ?
ਹਾਂਜੀ, ਠੀਕ ਹੈ ਜੀ। ਹਾਂਜੀ, ਤੁਸੀਂ ਸੱਚ ਵਧੀਆ ਕਿਹਾ ਜੀ।
ਚਲੋ ਚਰਨਜੀਤ ਭੈਣ ਜੀ, ਤੁਸੀਂ ਦੱਸੋ ਕਿ ਜਦੋਂ ਇਹ ਨਾਈ ਰਿਸ਼ਤਾ ਕਰਵਾ ਦਿੰਦਾ ਸੀ ਜਾਂ ਵਿਚੋਲਾ ਵਿੱਚ ਪੈ ਕੇ ਨਾਈ ਸਵਾ ਰੁਪਈਆ ਤੇ ਗੁੜ ਦੀ ਰੋੜੀ ਕੁੜੀ ਜਾਂ ਮੁੰਡੇ ਦੇ ਸ਼ਗਨ ਦੇ ਵਿੱਚ ਲਿਆ ਕੇ ਮਾਂ ਪਿਓ ਨੂੰ ਦੇ ਦਿੰਦਾ ਸੀ, ਤੇ ਉਹਨੂੰ ਕੁੜੀ ਤੇ ਮੁੰਡੇ ਦਾ ਰਿਸ਼ਤਾ ਜਿਹੜਾ ਸੀ ਉਹ ਪੱਕਾ ਸਮਝ ਲਿਆ ਜਾਂਦਾ ਸੀਗਾ। ਤੇ ਕਿ ਉਸ ਤੋਂ ਬਾਅਦ ਕਿਹੜੀ ਰਸਮ ਸ਼ੁਰੂ ਹੁੰਦੀ ਸੀ?
ਉਸ ਤੋਂ ਬਾਅਦ ਫਿਰ ਇੱਕ ਤੇਲ ਚੜਾਉਂਦੇ ਸੀ ਲੜਕੇ ਨੂੰ।
ਤੇਲ ਚੜਾਉਂਦੇ।
ਹਾਂਜੀ, ਤੇ ਤੇਲ ਚੜਾਉਣਾ ਪੰਜਵੇਂ ਪੰਜਵੇਂ ਕੁੜੀ ਮੁੰਡੇ ਨੂੰ ਚੜਾਉਣਾ ਤੇ ਤੀਸਰੇ ਤੇ ਕੁੜੀ ਨੂੰ ਚੜਾਉਣਾ।
ਤੀਸਰੇ ਤੇ ਕੁੜੀ ਨੂੰ ਚੜਾਉਣਾ।
ਹਾਂਜੀ
ਕੀ ਉਹਦੇ ਨਾਲ ਸੰਬੰਧਿਤ ਕੋਈ ਜਦੋਂ ਤੇਲ ਚੜਾਉਂਦੇ ਹੀ ਰਸਮ ਕੀਤੀ ਜਾਂਦੀ ਸੀ, ਕੀ ਉਹਦੇ ਨਾਲ ਸੰਬੰਧਿਤ ਕੋਈ ਗੀਤ ਵੀ ਗਾਇਆ ਜਾਂਦਾ ਸੀ?
ਹਾਂ,
ਹਾਂਜੀ ਹਾਂਜੀ।
ਗੀਤ ਵੀ ਗਾਉ ਗਾਏ ਜਾਂਦੇ ਸੀਗੇ।
ਕੀ ਮੈਨੂੰ ਕੋਈ ਦੋ ਲਾਈਨਾਂ ਤੁਸੀਂ ਸੁਣਾਓਗੇ ਭੈਣ ਜੀ?
ਤੇਰੀ ਮਾਂ ਵੇ ਸੁਹਾਗਣ ਸਿਰ ਵੇ ਸੁਹਾਗ, ਜਿਹਨੇ ਤੈਨੂੰ ਤੇਲ ਚੜਾਇਆ।
ਗਣ ਵੈਸ ਜਿਨ ਤੈਨੂੰ ਤੇਲ ਚੜਾਇਆ, ਤੇਰੀ ਮਾਂ ਵੇ ਸੁਹਾਗਣ, ਤੇਰਾ ਸਿਰ ਵੇ ਸੁਹਾਗ, ਜਿਨ ਤੈਨੂੰ ਤੇਲ ਚੜਾਇਆ।
ਮਾਂ ਵੇ ਸੁਹਾਗਣ ਸਿਰ ਵੇ ਸੁਹਾਗ, ਜਿਹਨੇ ਤੈਨੂੰ ਤੇਲ ਚੜਾਇਆ।
ਬਹੁਤ ਵਧੀਆ ਜੀ, ਬਹੁਤ ਵਧੀਆ। ਤੇ ਇਹ ਤੇਲ ਦੀ ਰਸਮ ਜਿਹੜੀ ਆ, ਜਦੋਂ ਇੱਕ ਅਸੀਂ ਵੀ ਆਪਣੇ ਮਾਂ ਪਿਓ ਕੋਲੋਂ ਸੁਣਦੇ ਸੀਗੇ ਕਿ ਗਾਉਣ ਬਿਠਾਇਆ ਜਾਂਦਾ ਹੈ,
ਹਾਂਜੀ,
ਹਾਂਜੀ
ਜਿਹਨੂੰ ਅੱਜ ਕੱਲ੍ਹ ਲੇਡੀ ਸੰਗੀਤ ਦਾ ਨਾਂ ਦਿੱਤਾ ਜਾਂਦਾ, ਤੇ ਪੁਰਾਣੇ ਸਮੇਂ ਦੇ ਵਿੱਚ ਗਾਉਣ ਬਿਠਾਇਆ ਜਾਂਦਾ ਸੀ।
ਲੇਡੀ ਸੰਗੀਤ
ਹਾਂਜੀ
ਇਹ ਜਿਹੜਾ ਗਾਉਣ ਬਿਠਾਇਆ ਜਾਂਦਾ ਸੀਗਾ, ਇਹ ਕੁੜੀ ਤੇ ਮੁੰਡੇ ਦੇ ਵਿਆਹਾਂ ਦੇ ਵਿੱਚ ਦੋਵਾਂ ਦੇ ਵਿੱਚ ਹੀ ਬਿਠਾਇਆ ਜਾਂਦਾ ਸੀ?
ਹਾਂਜੀ, ਦੋਵਾਂ ਚ ਬਿਠਾਇਆ ਜਾਂਦਾ ਸੀ।
ਦੋਵਾਂ 'ਚ ਬਿਠਾਇਆ ਜਾਂਦਾ ਸੀਗਾ।
ਦੋਵਾਂ 'ਚ ਹੀ ਬਿਠਾਇਆ ਜਾਂਦਾ ਸੀ।
ਹਾਂਜੀ।
ਕਿੰਨੇ ਕਿੰਨੇ ਦਿਨ ਪਹਿਲਾਂ?
ਲੜਕੇ ਦੇ ਲੜਕੇ ਦੇ ਇੱਕ ਨੌ ਦਿਨ ਬਿਠਾ ਲੈਂਦੇ ਸੀਗੇ, ਸੱਤ ਦਿਨ ਬਿਠਾ ਲੈਂਦੇ ਸੀ, ਫਿਰ ਲੜਕੀ ਦੇ ਪੰਜ ਦਿਨ ਬਿਠਾਉਂਦੇ ਸੀ,
ਲੜਕੇ ਲੜਕੀ ਦੇ ਪੰਜਵੇਂ
ਪੰਜ ਦਿਨ ਬਿਠਾਉਂਦੇ ਸੀ।
ਪੰਜ ਦਿਨ ਗਾਉਣ ਬਿਠਾਉਂਦੇ ਸੀ।
ਹਾਂਜੀ।
ਤੇ ਕੋਈ
ਤੇ ਹੁਣ ਹੁਣ ਇਹ ਗੱਲ ਆ ਵੀ ਹੁਣ ਇੱਕ ਦਿਨ ਸੰਗੀਤ ਕਰ ਲੈਂਦੇ ਆ ਵੀ ਅੱਜ ਹੀ ਗਾਉ ਲਓ, ਮੁੜ ਕੇ ਪ੍ਰਾਹੁਣੇ ਆ ਜਾਣੇ ਆ,
ਅੱਜ ਬਸ
ਬਿਲਕੁਲ ਸਹੀ ਭੈਣ ਜੀ,
ਇੱਕੋ ਦਿਨ ਲੇਡੀ
ਪ੍ਰਾਹੁਣੇ ਆ ਜਾਣੇ,
ਬਿਲਕੁਲ ਸਹੀ ਗੱਲ।
ਸੰਗੀਤ ਕਰ ਲੈਂਦੇ ਆ ਤੇ ਚਲੋ
ਇੱਕੋ ਦਿਨ ਗਾਉਂਦੀਆਂ,
ਇੱਕੋ ਦਿਨ ਵਿਆਹ ਸ਼ਾਦੀਆਂ ਹੀ ਹੁਣ ਇੱਕ ਜਾਂ ਦੋ ਦਿਨ
ਇੱਕੋ ਇੱਕ
ਇੱਕ ਦਿਨ ਇੱਕ ਦਿਨ ਦੀਆਂ
ਦਾ
ਦੋ ਦਿਨ, ਇੱਕ ਦੋ ਪਹਿਲਾਂ ਸੱਤ ਸੱਤ ਦਿਨ ਵਿਆਹ ਰਹਿਣਾ,
ਰਹਿ ਗਈਆਂ।
ਹਾਂ,
ਹਫ਼ਤਾ ਹਫ਼ਤਾ ਨਾਨਕਿਆਂ ਨੇ ਮੇਲੇ ਰਹਿਣਾ ਤੇ ਉੱਥੇ ਰਾਸ਼ਨ ਪਾਣੀ ਸਰੀਕੇ ਨੇ ਉੱਥੇ ਰ- ਮਤਲਬ ਪ੍ਰਸ਼ਾਦਾ ਪਾਣੀ ਛਕਣਾ
ਬਿਲਕੁਲ ਬਿਲਕੁਲ। ਹਾਂ ਹਾਂ,
ਹੁਣ ਆਏ ਤੇ ਗਏ, ਪੈਸੇ ਚ ਆਉਂਦੇ ਤੇ ਪੈਸੇ ਚ ਚਲੇ ਜਾਂਦੇ ਆ,
ਤੇ ਹਫ਼ਤਾ ਹਫ਼ਤਾ ਵਿਆਹ ਰਹਿਣਾ। ਹੁਣ ਅੱਜ ਅੱਜ ਦੇ ਸਮੇਂ 'ਚ ਆ ਵੀ ਪਿਆਸ ਵਿੱਚ ਜਾ ਪ੍ਰਾਹੁਣੇ ਆਉਂਦੇ ਆ ਤੇ ਪਿਆਸ ਵਿੱਚ ਉਹ ਚਲੇ ਜਾਂਦੇ ਆ।
ਚਲੇ ਜਾਂਦੇ ਆ,
ਅੱਗੇ ਸਾਦਾ ਵਿਆਹ ਹੁਣ ਇੱਕ ਦਿਨ ਦੇ ਵਿਆਹ ਦੇ ਵਿੱਚ ਕੰਮ ਉਹ ਸਾਰਾ
ਸਾਰਾ ਕੰਮ ਮੁਕਾ ਦਿੱਤਾ
ਖਤਮ ਹੋ ਜਾਂਦਾ।
ਨਿਪਟਾ ਦਿੰਦੇ ਨੇ।
ਕਿਉਂਕਿ ਅੱਜ ਦੇ ਮਸ਼ੀਨੀ ਯੁੱਗ ਦੇ ਵਿੱਚ ਜਿਹੜਾ ਆ ਉਹ ਲੋਕਾਂ ਕੋਲ ਸਮਾਂ ਹੀ ਨਹੀਂ ਹੈਗਾ।
ਹਾਂਜੀ
ਲੋਕ ਨੌਕਰੀਆਂ ਕਰਦੇ ਆ, ਇਸ ਕਰਕੇ ਅੱਜ ਦੇ ਮਸ਼ੀਨੀ ਯੁੱਗ ਵਿੱਚ ਕਹਿੰਦੇ ਆ ਵੀ ਜਿਹੜਾ ਕੰਮ ਹੈ ਉਹਨੂੰ ਛੇਤੀ ਨਿਬੇੜ ਲਿਆ ਜਾਵੇ।
ਸਮਾਂ ਹੀ ਨਹੀਂ ਹੈਗਾ। ਹਾਂਜੀ, ਹਾਂ, ਛੇਤੀ ਛੇਤੀ ਛੇਤੀ
ਤੇ ਵਿਆਹ ਦੀਆਂ ਇਸੇ ਕਰਕੇ ਜਿੰਨੇ ਰਸਮ ਰਿਵਾਜ ਆ ਸਾਡੇ ਕੋਲੋਂ ਸਾਰੇ ਵਿਸਰਦੇ,
ਹਾਂਜੀ ਹਾਂਜੀ
ਸਾਰੇ ਵਿਸਰ ਗਏ, ਸਾਰੇ ਵਿਸਰ ਗਏ।
ਸਾਰੇ ਵਿਸਰ ਗਏ ਨੇ। ਤੇ ਕੁੜੀ ਦੇ ਵਿਆਹ ਨਾਲ ਸੰਬੰਧਿਤ ਕੋਈ ਸੁਹਾਗ, ਜਿਹੜਾ ਕੁੜੀ ਦੇ ਵਿਆਹ ਨਾਲ ਸੰਬੰਧਿਤ ਸੁਹਾਗ ਹੀ ਗਾਏ ਜਾਂਦੇ ਭੈਣ ਜੀ?
ਹਾਂਜੀ, ਸੁਹਾਗ ਗਾਏ ਜਾਂਦੇ
ਹਾਂਜੀ,
ਹਾਂ, ਸੁਹਾਗ ਗਾਏ
ਆ,
ਇਸ ਵਾਰ
ਜਾਂਦੇ ਨੇ। ਤੇ ਕੋਈ ਇੱਕ ਸੁਹਾਗ ਦੀਆਂ ਕੋਈ ਚਾਰ ਲਾਈਨਾਂ।
ਸੁਹਾਗ ਗਾਏ।
ਲੌਂਗਾਂ ਦੇ ਦੋਗ ਵਪਾਰੀ ਨੀ ਆਏ, ਆਉਂਦੇ ਬਾਗੀ ਆ ਉਤਰੇ।
ਆਉਂਦੇ ਲੋਕ ਵਪਾਰੀ ਨੀ ਆਏ, ਆਉਂਦੇ ਬਾਗੀ ਆ ਉਤਰੇ। ਲੌ ਲੋਕ ਵਪਾਰੀ ਨੀ ਆਏ, ਆਉਂਦੇ ਬਾਗੀ ਆ ਉਤਰੇ।
ਲੌਂਗਾਂ ਦੇ ਦੋਗ ਵਪਾਰੀ ਆਏ, ਬਾਗੀ ਆ ਉਤਰੇ।
ਮੈਂ ਨਾ ਸਦੇ ਮੇਰੀਏ ਲਾਡ ਲੜਕੀਏ, ਲਾਲ ਵਿਆਹਣ ਆਇ ਉਤਰੇ।
ਮੈਂ ਨਾ ਸਦੇ ਮੇਰੀਏ ਲਾਡ ਲੜਕੀਏ, ਲਾਲ ਵਿਆਹਣ ਆ ਉਤਰੇ।
ਮੈਂ ਨਾ ਸਦੇ ਮੇਰੀਏ ਲਾਡ ਲੜਕੀਏ, ਲਾਲ ਵਿਆਹਣ ਆਇ ਉਤਰੇ।
ਮੈਂ ਨਾ ਸਦੇ ਮੇਰੀਏ ਲਾਡ ਲੜਕੀਏ, ਲਾਲ ਵਿਆਹਣ ਆ ਉਤਰੇ। ਅੰਦਰ ਵੜ ਕੇ ਨਾ ਰੋ ਮੇਰੇ ਬਾਬਲ,
ਵੜ ਕੇ ਨਾ ਰੋ ਮੇਰੇ ਬਾਬਲ, ਤੇਰੇ ਸੱਦੇ ਸਾਜਣ ਆ ਉਤਰੇ,
ਅੰਦਰ ਵੜ ਕੇ ਨਾ
ਰੋ ਮੇਰੇ ਬਾਬਲ, ਤੇਰੇ ਸੱਦੇ ਸਾਜਣ ਆ ਉਤਰੇ।
ਬਹੁਤ ਵਧੀਆ ਜੀ, ਤੁਹਾਡੀ ਇਹ ਦੋਨਾਂ ਭੈਣਾਂ ਦੀ ਆਵਾਜ਼ ਇੰਨੀ ਸੋਹਣੀ ਆ ਕਿ ਸ਼ਾਇਦ ਕੋਇਲਾਂ ਤੋਂ ਵੀ ਜ਼ਿਆਦਾ ਸੋਹਣੀ ਆ। ਇਹ ਘਰ ਘਰ ਪੰਜਾਬ ਦੀਆਂ ਕੋਇਲਾਂ ਨੇ, ਅਸੀਂ ਤੇ ਇੱਕੋ ਕੋਇਲ ਨੂੰ ਜਾਣਦੇ ਸੀਗੇ ਤੇ ਮੈਂ ਵੇਖਦੀ ਹਾਂ ਕਿ ਘਰ ਘਰ ਪੰਜਾਬ 'ਚ ਬਹੁਤ ਕੋਇਲਾਂ ਨੇ।
ਹਾਂਜੀ। ਹਾਂਜੀ।
ਤਾਂ ਮੁੰਡੇ ਦੇ ਵਿਆਹ ਨਾਲ ਸੰਬੰਧਿਤ ਵੀ ਮੇਰਾ ਖਿਆਲ ਗੀਤ ਗਾਏ ਜਾਂਦੇ, ਜਿਹਨੂੰ ਅਸੀਂ ਘੋੜੀਆਂ ਦਾ ਨਾਂ ਦਿੰਦੇ ਆ।
ਹਾਂਜੀ।
ਤੇ ਕੋਈ ਇੱਕ ਘੋੜੀ ਦੀਆਂ ਚਾਰ ਸਤਰਾਂ ਸੁਣਾਈਆਂ ਜਾਣ।
ਹਾਂਜੀ। ਘੋੜੀ ਤੇ ਬਿੰਦਰਾ ਬਨ ਵਿੱਚੋਂ ਆਈ,
ਵੇ ਘੋੜੀ ਤੇ ਮੇਰੇ ਵੀਰਾ ਆਈ, ਆਉਂਦੇ ਬਾਗੀ ਆਇ ਉਤਰੇ ਕੋ ਤੇਰੀ।
ਕੱਟ ਦੋ। ਘੋੜੀ ਤੇ ਮੇਰੇ ਵੀਰ ਦੀ।
ਘੋੜੀ ਤੇ ਮੇਰੇ ਵੀਰ ਦੀ
ਦੀ ਬਿੰਦਰਾ ਬਨ ਵਿੱਚੋਂ ਆਈ,
ਘੋੜੀ ਤੇ ਮੇਰੇ ਵੀਰ ਦੀ ਨੀ ਬਿੰਦਰਾ ਬਨ ਵਿੱਚੋਂ ਆਈ। ਮਾਰ ਪਲਾਕੀ ਚੜ ਗਿਆ ਨੀ ਵੀਰ ਆਪਣੀ ਚਤਰਾਈ, ਮਾਰ ਪਲਾਕੀ ਚੜ ਗਿਆ ਨੀ ਵੀਰ ਆਪਣੀ ਚਤਰਾਈ।
ਜਾਂਦਾ ਮਾਤਾ ਰੋਕਿਆ ਵੇ ਦੇ ਜਾ ਪੁੱਤ ਗੋਦ ਖੜਾਈ,
ਜਾਂਦਾ ਮਾਤਾ ਰੋਕਿਆ ਵੇ ਦੇ ਜਾ ਪੁੱਤ ਗੋਦ ਖੜਾਈ। ਜੋ ਕੁਛ ਮੰਗਣਾ ਮੰਗ ਲੈ ਨੀ ਮਾਤਾ ਦੇਰ ਨਾ ਲਾਈ, ਜੋ ਕੁਛ ਮੰਗਣਾ ਮੰਗ ਲੈ ਨੀ ਮਾਤਾ ਦੇਰ ਨਾ ਲਾਈ। ਪੰਜ ਰੁਪਈਏ ਗੋਦ ਦੇ ਵੇ ਸੋਹਣਾ ਸੂਟ ਲਿਆਈ, ਪੰਜ ਰੁਪਈਏ ਗੋਦ ਦੇ ਵੇ ਸੋਹਣਾ ਸੂਟ ਲਿਆਈ।
ਬਹੁਤ ਵਧੀਆ ਜੀ, ਬਹੁਤ ਵਧੀਆ। ਤੇ ਭੈਣ ਜੀ, ਮੇਰਾ ਖਿਆਲ ਹੈ ਕਿ ਉਸ ਸਮੇਂ ਜਦੋਂ ਘੋੜੀਆਂ ਜਾਂ ਸੁਹਾਗ ਬੋਲੇ ਜਾਂਦੇ ਸੀ ਤੇ ਕੁੜੀ ਵੱਲੋਂ ਜਾਂ ਮੁੰਡੇ ਵੱਲੋਂ, ਆ ਬੇਸ਼ੱਕ ਉਹ ਅਸੀਂ ਭੈਣਾਂ ਹੀ ਇਕੱਠੀਆਂ ਹੋ ਕੇ ਬੋਲਦੀਆਂ ਸੀ ਸਾਰੀਆਂ, ਪਰ ਇੰਜ ਲੱਗਦਾ ਸੀ ਕਿ ਜਿਵੇਂ ਉਹਨਾਂ ਘੋੜੀਆਂ ਤੇ ਸੁਹਾਗਾਂ ਦੇ ਵਿੱਚੋਂ ਕੁੜੀ ਤੇ ਮੁੰਡੇ ਦੇ ਵਿਚਾਰ ਜਿਹੜੇ ਉਹ ਪੇਸ਼ ਹੋ ਰਹੇ ਆ। ਇੱਕ ਮੈਂ ਵੀ ਛੋਟੇ ਹੁੰਦੇ ਆਪਣੀ ਮਾਂ ਕੋਲੋਂ ਅਹ ਸੁਣਦੀ ਹੁੰਦੀ ਸੀ ਕਿ ਜਿਹੜੀ ਮਾਂ ਜਾਂ ਭੈਣ ਆ, ਉਹ ਆਪਣੇ ਜਿਹੜੇ ਭਰਾ ਨੂੰ ਰਾਜਿਆਂ ਮਹਾਰਾਜਿਆਂ ਵਜੋਂ ਉਹਦਾ ਚਰਿੱਤਰ ਜਿਹੜਾ ਉਹ ਚਿੱਤਰਦੀ ਆ ਆਪਣੀਆਂ ਘੋੜੀਆਂ ਦੇ ਵਿੱਚ। ਤੇ ਮੈਨੂੰ ਘੋੜੀ ਦੀਆਂ ਚਾਰ ਕੁ ਸਤਰਾਂ ਯਾਦ ਨੇ। ਘੋੜੀ ਤੇ ਚੜ੍ਹਦਾ ਮੈਂ ਡਿੱਠਾ
ਰਣਜੀਤ ਬੰਦੜਾ,
ਮਾਤਾ
ਨੇ ਸੀਸ ਨਿਵਾਰ ਕੇ।
ਮਾਤਾ
ਨੇ ਸੀਸਾਂ ਦਿੱਤੀਆਂ ਰਣਜੀਤ ਬੰਦੜਾ
ਜੀਵੇ
ਤੇ ਬਰਖਰਦਾਰ ਵੇ।
ਬਹਿੰਦਾ ਤੇ ਗੋਡਾ ਮਾਰ ਰਣਜੀਤ ਬੰਦੜਾ ਉੱਠਦਾ ਤੇ ਕਾਜ ਸਵਾਰ
ਕੇ ਕੇ।
ਸ਼ਾਇਦ ਇਸ ਘੋੜੀ ਵਿੱਚ ਉਸ ਸਮੇਂ ਦੇ ਮਹਾਰਾਜਾ ਰਣਜੀਤ ਸਿੰਘ ਸੀ ਜਿਹੜੇ, ਉਹਨਾਂ ਦੇ ਨਾਲ ਆਪਣੇ ਭਰਾ ਦੀ ਜਿਹੜੀ ਜਾਂ ਆਪਣੇ ਬੱਚੇ ਦੀ ਜਿਹੜੀ ਆ ਮਾਂ ਜਿਹੜੀ ਆ ਤੁਲਨਾ ਕਰਦੀ ਹੈ ਕਿ ਮੇਰਾ ਜਿਹੜਾ ਪੁੱਤ ਆ ਉਹ ਮਹਾਰਾਜਿਆਂ ਵਰਗਾ ਹੈ।
ਹਾਂਜੀ। ਹਾਂਜੀ।
ਤੇ ਇਸ ਜਿਹੜੇ ਗੌਣ ਬਿਠਾਉਣ ਤੋਂ ਲੈ ਕੇ ਅਹ, ਕੋਈ ਹੋਰ ਰਸਮ ਤੇ ਨਹੀਂ ਕੀਤੀ ਜਾਂਦੀ ਕਿ ਗੌਣ ਬਿਠਾਇਆ ਤੇ ਵਿੱਚ ਕੋਈ ਹੋਰ ਰਸਮ ਵੀ ਹੁੰਦੀ ਸੀਗੀ?
ਗੌਣ ਬਿਠਾਉਂਦੇ ਸੀਗੇ।
ਗੌਣ ਹੀ ਬਿਠਾਇਆ ਜਾਂਦਾ ਹੈ।
ਹਾਂਜੀ।
ਵਿਆਹ ਵਾਲੇ ਦਿਨ ਕੁੜੀ ਦੇ ਨਾਲ ਸੰਬੰਧਿਤ ਸਭ ਤੋਂ ਪਹਿਲੀ ਰਸਮ ਕਿਹੜੀ ਕੀਤੀ ਜਾਂਦੀ ਹੈ ਜਿਸ ਦਿਨ ਕੁੜੀ ਦਾ ਵਿਆਹ ਹੁੰਦਾ ਸੀ?
ਉਹਨੂੰ ਚੂੜਾ ਚੜਾਉਂਦੇ ਸੀ।
ਚੂੜਾ ਚੜਾਉਂਦੇ, ਦਹੀਂ ਚੜਾਉਂਦੇ ਸੀ।
ਚੂੜਾ ਚੜਾਇਆ ਜਾਂਦਾ ਸੀ। ਤੇ ਚੂੜਾ ਕਿਹਦੇ ਵੱਲੋਂ ਚੜਾਇਆ ਜਾਂਦਾ ਸੀ?
ਮਾਮਾ
ਮਾਮਿਆਂ ਮਾਮੇ ਵੱਲੋਂ।
ਮਾਮਿਆਂ ਵੱਲੋਂ, ਨਾਨਕਿਆਂ ਵੱਲੋਂ।
ਮਾਮੇ ਵੱਲੋਂ ਚੂੜਾ ਚੜਾਇਆ ਜਾਂਦਾ ਸੀ। ਬਹੁਤ ਵਧੀਆ ਗੱਲ ਹੈ। ਉਸ ਤੋਂ ਬਾਅਦ ਜੀ?
ਉਸ ਤੋਂ ਬਾਅਦ ਅਗਲੇ ਦਿਨ ਫਿਰ
ਤੇਲ ਚੜਾਉਂਦੇ, ਦਹੀਂ
ਤੇਲ ਚੜਾਉਂਦੇ, ਦਹੀਂ
ਦਹੀਂ ਚੜਾਉਂਦੇ,
ਚੜਾਉਂਦੇ।
ਦਹੀਂ ਚੜਾਉਂਦੇ।
ਦਹੀਂ ਚੜਾਉਂਦੇ ਸੀਗੇ।
ਹਾਂਜੀ।
ਇਸ਼ਨਾਨ ਕਰਾਇਆ ਜਾਣਾ ਲੜਕੀ ਨੂੰ।
ਹਾਂਜੀ।
ਤੇ ਫਿਰ
ਜਿਹੜਾ ਇਹ ਇਸ਼ਨਾਨ ਕਰਾਇਆ ਜਾਂਦਾ ਸੀ, ਕੀ ਇਹਦਾ ਕੋਈ ਹੋਰ ਵੀ ਨਾਂ ਆ?
ਇਸ਼ਨਾਨ ਕਰਾਉਂਦੇ
ਖਾਰੇ ਚੜਾਉਣਾ ਨਹੀਂ ਕਿਹਾ?
ਖਾਰੇ ਚੜਾਇਆ, ਖਾਰੇ ਚੜਾਇਆ ਜਾਂਦਾ।
ਖਾਰੇ
ਤੇ ਜਦੋਂ ਖਾਰੇ ਚੜਾਇਆ ਜਾਂਦਾ ਹੈ ਤੇ ਜਿਹੜੀ ਲੜਕੀ ਆ ਦਹੀਂ ਲੱਗਣ ਤੋਂ ਬਾਅਦ ਜਾਂ ਵਟਣਾ ਲੱਗਣ ਤੋਂ ਬਾਅਦ ਤੇ ਬਾਹਰ ਆਉਂਦੀ ਆ, ਤੇ ਮੇਰਾ ਖਿਆਲ ਹੈ ਕਿ ਉਸ ਸਮੇਂ ਵੀ ਇੱਕ ਮਾਮੇ ਦਾ ਹਾਜ਼ਰ ਹੋਣਾ ਜਿਹੜਾ ਸੀ ਜ਼ਰੂਰੀ ਹੁੰਦਾ ਹੈ।
ਮਾਮੇ ਹਾਂਜੀ ਮਾਮਾ ਜੀ
ਤੇ ਉਸ ਸਮੇਂ ਵੀ ਗੀਤ ਬੋਲੇ ਜਾਂਦੇ ਸੀ।
ਜੀ।
ਤੇ ਕੀ ਕੋਈ ਹੈਗੀ ਆ ਦੋ ਲਾਈਨਾਂ ਕਿ ਜਿਹੜੀਆਂ ਖਾਰੇ ਉਤਾਰਨ ਤੋਂ, ਮਾਮੇ ਦੇ ਖਾਰੇ ਉਤਾਰਨ ਤੋਂ ਸੰਬੰਧਿਤ ਕੋਈ ਦੋ ਲਾਈਨਾਂ ਹੋਣ?
ਹੈ ਸਹੀ ਕੁਝ।
ਜਿਵੇਂ ਉਹ ਕਹਿੰਦੇ ਹੁੰਦੇ ਆ, ਵਿਹੜੇ ਵਿੱਚ ਖਾੜਾ ਗੱਡਿਆ, ਵਿਹੜੇ ਵਿੱਚ ਖਾੜਾ ਖਾਰੇ ਉਤਾਰ ਮਾਮਾ ਵੱਢਿਆ, ਵਿਹੜੇ ਵਿੱਚ ਖਾਰਾ ਗੱਡਿਆ।
ਖਾੜਾ ਕੱਢਿਆ, ਮਾਮਾ ਵੱਡਿਆ,
ਕੋਈ ਹੋਰ ਵੀ ਆ?
ਇਹਦੇ ਨਾਲ ਤਾਂ ਹੈ ਸਹੀ।
ਜਿਵੇਂ ਮੁੰਡੇ ਦੇ ਖਾਰੇ ਚੜਨ ਦੇ ਨਾਲ ਸੰਬੰਧਿਤ ਵੀ ਇੱਕ ਰੀਤ ਹੁੰਦੀ ਸੀ ਤੇ ਮਾਮੇ ਨੂੰ ਜਿਹੜਾ ਸੀ ਉਹ ਬੁਲਾਇਆ ਜਾਂਦਾ ਸੀ, ਤੇ ਕੀ ਉਸ ਸਮੇਂ ਵੀ ਇੱਕ ਗੀਤ ਬੋਲਿਆ ਜਾਂਦਾ ਸੀ?
ਮਾਮੇ ਨੂੰ
ਉਦੋਂ ਵੀ ਸਿਹਰਾ
ਤੈਨੂੰ ਕਾਹਦੀ ਏ ਲੋੜ ਭਲਿਓ ਐਸੀ ਵੇਲੇ।
ਵੈਸੇ
ਐਸੋ ਵੇਲੇ ਤੈਨੂੰ ਕੀਦੀਆਂ ਲੋੜਾਂ ਵੇ ਭਲਿਓ, ਐਸੋ ਵੇਲੇ, ਐਸੀ ਵੇਲੇ ਤੈਨੂੰ
ਮਾਮੇ ਦੀਆਂ ਲੋੜਾਂ ਵੇ
ਭਲਿਓ, ਐਸੀ ਵੇਲੇ।
ਮੈਨੂੰ ਲੱਭ ਰਿਹਾ ਸੀ ਗੀਤ, ਕਿਉਂਕਿ ਕਿਹਾ ਜਾਂਦਾ ਕਿ ਜਿਹੜਾ ਪੰਜਾਬੀ ਆ ਉਹ ਗੀਤਾਂ 'ਚ ਜੰਮਦਾ, ਗੀਤਾਂ 'ਚ ਹੀ ਵੱਡਾ ਹੁੰਦਾ, ਗੀਤਾਂ 'ਚ ਹੀ ਉਹਦਾ ਵਿਆਹ ਹੁੰਦਾ ਤੇ ਗੀਤਾਂ 'ਚ ਹੀ ਉਹ ਮਰਦਾ, ਚਾਹੇ ਉਹ ਕਿਸੇ ਵੀ ਰੂਪ ਦੇ ਵਿੱਚ ਹੋਣ।
ਹਾਂਜੀ।
ਹਾਂਜੀ।
ਤੇ ਵਾਕਿਆ ਹੀ ਵਿਆਹ ਦੀ ਹਰ ਰਸਮ ਦੇ ਨਾਲ ਸੰਬੰਧਿਤ ਜਿਹੜੇ ਉਹ ਗੀਤ ਆ।
ਹਾਂਜੀ।
ਫਿਰ ਮੇਰਾ ਖਿਆਲ ਹੈ ਕਿ ਖਾਰਾ ਚੜ੍ਹਨ ਤੋਂ ਬਾਅਦ ਸਿਹਰਾਬੰਦੀ ਕੀਤੀ ਜਾਂਦੀ ਆ,
ਹਾਂਜੀ।
ਹਾਂਜੀ।
ਤੇ ਇਹ ਸਿਹਰਾ ਕੌਣ ਲਿਆਉਂਦਾ ਹੈ?
ਮਾਮਾ ਮਾਮਾ।
ਮਾਮਾ।
ਇਹ ਵੀ ਮਾਮਾ।
ਹਾਂਜੀ।
ਮੈਂ ਕਈ ਥਾਵਾਂ ਤੇ ਵੇਖਿਆ ਕਿ ਭੈਣਾਂ ਵੀ ਸਿਹਰਾ ਲੈ ਕੇ ਆਉਂਦੀਆਂ।
ਲੈ ਹਾਂਜੀ।
ਮਾਮਾ ਜੇ ਕੋਈ ਨਾ ਰੁੱਸ ਪਿਆ ਹੋਵੇ
ਭੈਣਾਂ ਤੇ ਭੈਣ ਲਿਆਉਂਦੀ
ਜੇ
ਤੇ ਫੇਰ
ਸੀ।
ਮਾਮਾ ਰੁੱਸਿਆ, ਹਾਂਜੀ ਹਾਂਜੀ, ਇਹ ਬਹੁਤ ਵਧੀਆ ਰਸਮ ਆ।
ਭੈਣ ਲਿਆਉਂਦੀ। ਫੇਰ ਫੇਰ ਮਾਮਾ ਕੋਈ ਰੁੱਸ ਪਿਆ ਹੋਵੇ,
ਹਾਂਜੀ।
ਇਹਨੂੰ ਇੱਕ ਜਿਹੜੇ ਜਿਹੜੇ ਵਿਆਹ ਵਿੱਚ ਕੋਈ
ਫੇਰ ਭੈਣ ਲਿਆਉਂਦੀ ਹੈ, ਵੱਡੀ ਵੱਡੀ ਭੈਣ।
ਹਾਂ।
ਮਾਮਾ, ਜੀਜਾ ਜਾਂ ਫੁੱਫੜ ਰੁੱਸਦਾ ਨਹੀਂ ਆ, ਉਹ ਵਿਆਹ ਜਿਹੜਾ ਕਾਮਯਾਬ ਨਹੀਂ ਸਮਝਿਆ
ਹਾਂ।
ਕਾਮਯਾਬ ਸਹੀ।
ਜਾਂਦਾ ਕਿ ਲੈ ਇਸ ਵਿਆਹ 'ਚ ਰੌਣਕ ਹੀ ਇੰਨੀ, ਨਾ ਕੋਈ ਜੀਜਾ ਰੁੱਸਿਆ, ਨਾ ਕੋਈ ਮਨਾਉਣ ਗਿਆ, ਨਾ ਕੋਈ ਫੁੱਫੜ ਰੁੱਸਿਆ ਤੇ ਨਾ ਕੋਈ ਮਨਾਉਣ ਗਿਆ।
ਹਾਂ। ਹਾਂ। ਹਾਂਜੀ।
ਉਹ ਜੀਜਾ ਸ਼੍ਰੀ ਤੇ ਜੀਜਾ ਜੀਜਾ ਸ਼੍ਰੀ ਤੇ ਉਹ ਜਿਹੜੇ ਆ ਉਹ ਰੁੱਸਦੇ ਜ਼ਰੂਰ ਹੁੰਦੇ ਸੀ।
ਹਾਂਜੀ।
ਰੁੱਸਦੇ ਜ਼ਰੂਰ ਆ।
ਤੇ ਇਹ ਜਦੋਂ ਸਿਹਰਾ ਲਾਉਂਦੇ ਆ ਉਦੋਂ ਵੀ ਮੇਰਾ ਖਿਆਲ ਕੋਈ ਅਹ ਜਿਹੜੀਆਂ ਭੈਣਾਂ ਬੀਬੀਆਂ ਜਿਹੜੀਆਂ ਕੋਈ ਗੀਤ ਗਾਉਂਦੀਆਂ ਨੇ ਸਿਹਰੇ ਦਾ,
ਇਹੋ ਹੀ ਗੀਤ ਸੀ ਬੋਲਦੀ ਹੈ।
ਤੇਰੇ ਸਿਹਰੇ ਦੀਆਂ ਲੜੀਆਂ,
ਸੇ
ਲੜੀਆਂ ਚਾਰ।
ਹਾਂ
ਨਹੀਂ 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 ਬੋਲਿਆ ਹੁਣ ਪ੍ਰੀਤਰ ਮੈਂ ਕਦੀ ਇਹ ਨਹੀਂ ਬੋਲਿਆ, ਪਹਿਲਾਂ ਨਹੀਂ ਬੋਲਿਆ।
ਸਿਹਰੇ ਦੇ। ਫਿਰ ਘੋੜੀ ਚੜਾਈ ਦੀ ਰਸਮ ਹੁੰਦੀ ਹੈ ਜੀ। ਇਹ ਮੇਰੇ ਖਿਆਲ ਵਿੱਚ ਕਿ ਇਹ ਵੀ ਇੱਕ ਅਹ, ਆਪਣੇ ਭਰਾ ਨੂੰ ਅਹ, ਜਿਹੜਾ ਕਹਿ ਲਓ ਕਿ ਅਸੀਂ ਇੱਕ ਮਹਾਰਾਜਿਆਂ ਦੇ ਰੂਪ ਦੇ ਵਿੱਚ ਸਿਰਜਦੇ ਸੀ ਕਿ ਉਹਨੂੰ ਘੋੜੀ ਤੇ ਚੜਾਉਂਦੇ ਸੀ।
ਹਾਂ, ਘੋੜੀ ਚੜ੍ਹੀ। ਹੂੰ।
ਘੋੜੀ ਤੇ ਚੜ੍ਹੀ।
ਅਸਲ ਵਿੱਚ ਤਾਂ ਮੈਨੂੰ ਇੰਝ ਲੱਗਦਾ ਕਿ ਪੁਰਾਣੇ ਸਮੇਂ ਦੇ ਵਿੱਚ ਅਹ, ਜਿਹੜਾ ਕੋਈ ਆਵਾਜਾਈ ਦੇ ਸਾਧਨ ਜਿਹੜੇ ਸੀ ਉਹ ਬਹੁਤ ਘੱਟ ਹੁੰਦੇ ਸੀਗੇ ਤੇ ਬਰਾਤਾਂ ਵੀ ਘੋੜਿਆਂ ਤੇ
ਹਾਂਜੀ।
ਘੋੜਿਆਂ
ਜਾਂਦੀਆਂ ਸੀ।
ਘੋੜੀ ਤੇ ਜਾਂਦੀ ਹੈ, ਘੋੜੀ ਤੇ ਜਾਂਦੀ।
ਘੋੜੇ ਤੇ ਜਾਂਦੀਆਂ ਸੀ।
ਤੇ ਉਸ ਸਮੇਂ ਘੋੜੀ ਚੜਾਉਣ ਦਾ ਰਿਵਾਜ ਸੀਗਾ ਕਿ ਸਭ ਤੋਂ ਪਹਿਲਾਂ ਜਿਹੜਾ ਲਾੜਾ ਸੀਗਾ ਉਹਨੂੰ ਘੋੜੀ ਤੇ
ਹਾਂਜੀ।
ਘੋੜੇ ਤੇ
ਚੜਾਇਆ ਜਾਂਦਾ ਤੇ ਬਾਕੀ ਸਾਰੇ ਪਿੱਛੇ ਘੋੜੀ ਤੇ ਚੜ੍ਹਦੇ ਸੀਗੇ।
ਪਿੱਛੇ।
ਤੇ ਘੋੜੀ ਦੇ ਸਮੇਂ ਜਦੋਂ ਅਹ, ਘੋੜੀ ਤੇ ਚੜਾਇਆ ਜਾਂਦਾ ਲੜਕੇ ਨੂੰ, ਤੇ ਉਸ ਸਮੇਂ ਭੈਣਾਂ ਵੀ ਕੋਈ ਰਸਮ ਕਰਦੀਆਂ,
ਭੈਣਾਂ ਵਾਗ
ਭੈਣਾਂ ਵਾਗ
ਵਾਗ ਫੜਦੀਆਂ,
ਵਾਗਾਂ
ਵਾਗ
ਵਾਗ
ਫੜਦੀਆਂ।
ਹੁੰਦੀਆਂ ਨੇ,
ਗੁੰਦਦੀਆਂ।
ਵਾਗ ਗੁੰਦਦੀਆਂ।
ਕੀ ਉਦੋਂ ਵੀ ਕੋਈ ਗੀਤ ਗਾਇਆ ਜਾਂਦਾ?
ਭੈਣਾਂ ਤੇ ਭੈਣਾਂ ਵਾਗਾਂ ਫੜੀਆਂ ਵੇ ਛਡਾਵੇ ਕੌਣ, ਭੈਣਾਂ ਵਾਗਾਂ ਫੜੀਆਂ ਵੇ ਛਡਾਵੇਗਾ, ਛਡਾਵੇਗਾ ਤੇਰਾ ਬਾਬਲ ਵੇ ਜਿਹਨੂੰ ਪੁੱਤਰ ਪਿਆਰਾ,
ਫੜੀਆਂ ਵੇ ਚੜਾਵੇਗਾ ਕਿਹੜਾ, ਭੈਣਾਂ ਵਾਗਾਂ ਫੜੀਆਂ ਵੇ ਛਡਾਵੇਗਾ, ਆਵੇ ਤੇਰਾ ਬਾਬਲ ਇਹਨੇ
ਰਾਮ ਤੇਰਾ ਬਾਬਲ ਵੇ ਜਿਹਨੂੰ ਪੁੱਤਰ ਪਿਆਰਾ।
ਛਡਾਵੇਗਾ ਤੇਰਾ ਬਾਬਲ ਵੇ ਜਿਹਨੂੰ ਪੁੱਤਰ ਪਿਆਰਾ।
ਵਾਹ ਬਈ ਵਾਹ। ਇਸ ਤੋਂ ਇਲਾਵਾ ਇੱਕ ਭਾਬੀਆਂ ਦੀ ਰਸਮ ਵੀ ਕੀਤੀ ਜਾਂਦੀ ਹੈ, ਭਾਬੀਆਂ ਸੁਰਮਾ ਪਾਉਂਦੀਆਂ ਨੇ।
ਹਾਂਜੀ, ਸੁਰਮਾ ਪਾਉਂਦੀਆਂ। ਹਾਂਜੀ।
ਸੁਰਮਾ ਪਾਉਂਦੀਆਂ।
ਤੇ ਜਦੋਂ ਭੈਣਾਂ ਵਾਗਾਂ ਗੁੰਦਦੀਆਂ ਉਹਨਾਂ ਨੂੰ ਕੁਛ
ਦਿੰਦੇ।
ਦਿੰਦੇ।
ਕੀ ਦਿੰਦੇ?
ਹਾਂਜੀ।
ਇਹ ਮੇਰਾ ਖਿਆਲ ਇੱਕ ਅਹ, ਘੋੜੀ ਦੀਆਂ ਸਤਰਾਂ ਦੇ ਵਿੱਚ ਵੀ ਹੈਗਾ ਹੈ, ਜਾਂਦਾ ਵੀਰ ਭੈਣਾਂ ਨੇ ਰੋਕਿਆ ਵੇ ਦੇ
ਪੈ- ਹਾਂਜੀ।
ਉਹ ਇਹ
ਜਾ ਵਾਗ।
ਇਹ ਘੋੜੀ
ਜਾਂਦਾ ਭੈਣਾਂ ਵਿੱਚ ਹਾਂ,
ਉਹ ਜਿਹੜੀ ਘੋੜੀ ਬੋਲੀ ਹੈ ਨਾ,
ਘੋੜੀ ਬੋਲੀ
ਉਹਦੇ ਵਿੱਚ।
ਅਸੀਂ ਉਹਦੇ ਵਿੱਚ ਸੀ।
ਉਹਦੇ ਵਿੱਚ ਆਏ, ਉਹਦੇ ਵਿੱਚ ਹੀ,
ਉਹਦੇ ਵਿੱਚ ਸੀ। ਇਹਦਾ ਮਤਲਬ ਵੀ ਇਹ ਜਿਹੜੀ ਰਸਮ ਹੈ ਉਹ ਘੋੜੀ ਦੇ ਵਿੱਚ ਉਹ ਸਤਰਾਂ ਆਉਂਦੀਆਂ ਨੇ,
ਘੋੜੀ ਵਿੱਚ, ਹਾਂਜੀ।
ਹਾਂਜੀ ਹਾਂਜੀ।
ਜਾਂਦਾ ਭੈਣਾਂ ਨੇ ਰੋਕਿਆ,
ਹਾਂਜੀ, ਭੈਣ
ਜਾਂਦਾ ਭੈਣ ਵੀਰਾਂ ਨੇ ਰੋਕਿਆ
ਭੈਣਾਂ ਨੇ
ਰੋਕਿਆ
ਵੇ ਦੇ ਜਾ
ਰੋਕਿਆ, ਦੇ ਜਾ ਵੀਰ ਫੜਾਈ।
ਦੇ ਜਾ ਫੜਾਈ।
ਵੀਰਾ ਵਾਗ ਫੜਾਈ।
ਉਹ ਆਂਦਾ ਜੋ ਕੁਝ ਮੰਗਣਾ
ਫਿਰ ਉਹ ਭੈਣ ਨੂੰ ਕਹਿੰਦਾ ਕਿ ਜੋ ਕੁਛ
ਜੋ ਕੁਛ
ਮੰਗ ਲੈ,
ਮੰਗਣਾ
ਮੰਗਣਾ ਮੰਗ ਲੈ ਨੀ ਭੈਣੇ,
ਦੇਰ ਨਾ ਲਾਈ।
ਵੀ ਭੈਣੇ ਦੇਰ ਨਾ ਲਾ,
ਦੇਰ ਨਾ ਲਾਈਂ।
ਆਹੋ। ਉਹ ਆਂਦੀ ਸੂਆ ਸੂਆ ਤੇ ਮੇਰੀ ਬੂਰੀ ਮੱਝ
ਕਿਉਂਕਿ ਉਹਨੂੰ ਆਪਣੀ ਬੰਨੋਂ ਲਿਆਉਣ ਦਾ ਬੜਾ ਚਾਅ ਹੁੰਦਾ ਨਾ।
ਬੂਰੀ ਮੱਝ ਫੜਾਈ।
ਫੜਾਈ।
ਬੂਰੀ ਮੱਝ ਫੜੇ, ਉਦੋਂ ਮੱਝਾਂ ਦਿੰਦੇ ਹੁੰਦੇ ਸੀ।
ਮੱਝਾਂ ਦਿੰਦੇ ਸੀ, ਹਾਂਜੀ।
ਮੱਝਾਂ ਦਿੰਦੇ ਸੀ।
ਹੁਣ ਕੌਣ ਮੱਝਾਂ ਦਿੰਦਾ ਜੀ? ਹੁਣ ਤੇ ਕਿਸੇ ਦੇ ਘਰੇ ਮੱਝਾਂ ਰਹਿ ਹੀ ਨਹੀਂ ਗਈਆਂ,
ਹਾਂ।
ਰਹਿ ਨਹੀਂ ਗਈਆਂ।
ਤੇ ਧੀ ਨੂੰ ਮੱਝ ਕਿੱਥੋਂ ਦੇਣੀ?
ਕਿੱਥੋਂ ਦੇ? ਹਾਂਜੀ।
ਹਾਂਜੀ ਹਾਂਜੀ ਹਾਂਜੀ।
ਤੇ ਜਦੋਂ ਕੋਈ ਸੁਰਮਾ ਪਾਉਂਦੇ ਆ, ਉਦੋਂ ਵੀ ਕੋਈ ਗੀਤ ਗਾਇਆ ਜਾਂਦਾ?
ਨਹੀਂ, ਉਹ ਗੀਤ ਵੈਸੇ ਇਹੋ ਹੀ ਕਿ ਘੋੜੀ ਦਾ ਹੀ ਗਾਉਂਦੀ ਆ, ਆਖਰੀ ਗਾਉਂਦੀ ਆ ਭੈਣਾਂ ਦੇ ਹੀ।
ਉਦੋਂ ਨਹੀਂ, ਇਹ ਭੈਣਾਂ ਦਾ ਹੀ ਆ ਫਿਰ, ਜਦੋਂ ਬਾਹਰ ਪਾਉਂਦੀਆਂ ਭੈਣਾਂ
ਭੈਣਾਂ ਜਦੋਂ ਵਾਹ ਗੁੰਨਦੀਆਂ।
ਹਾਂ, ਗਾਉਂਦੇ।
ਉਦੋਂ ਪਾਉਂਦੇ ਆ।
ਬਿਲਕੁਲ, ਇਹ ਮੈਨੂੰ ਲੱਗਦਾ ਕਿ ਜਿਹੜੇ ਥੋੜੇ ਥੋੜੇ ਰਸਮ ਰਿਵਾਜਾਂ ਦੀਆਂ ਥੋੜੀਆਂ ਥੋੜੀਆਂ ਲਾਈਨਾਂ ਜਿਹੜੀਆਂ ਆ, ਉਹ ਘੋੜੀਆਂ ਦੇ ਵਿੱਚ ਹੀ ਆ ਜਾਂਦੀਆਂ
ਹਾਂ, ਘੋੜੀਆਂ ਦੇ
ਵਿੱਚ, ਹਾਂਜੀ।
ਹੈ।
ਝੋਲੀਆਂ ਚ ਆ ਜਾਂਦੀਆਂ।
ਹਾਂਜੀ ਹਾਂਜੀ। ਤੇ ਜਿਹੜੀ ਕੁੜੀ ਆ, ਉਹਦੇ ਵਿਆਹ ਨਾਲ ਸੰਬੰਧਿਤ ਕਿਵੇਂ, ਤੇ ਮੁੰਡੇ ਦੇ ਵਿਆਹ ਨਾਲ ਆਪਾਂ ਵੇਖ ਲਿਆ ਕਿ ਉਹਨੂੰ ਖਾਰੇ ਚੜਾਇਆ, ਉਹਨੂੰ ਘੋੜੀ ਤੇ ਚੜਾਇਆ, ਉਹਨੂੰ ਸੁਰਮਾ ਪਵਾਇਆ, ਕੁੜੀ ਨੂੰ ਚੂੜਾ ਪਾ ਦਿੱਤਾ।
ਹਾਂਜੀ।
ਹਾਂਜੀ।
ਉਸ ਤੋਂ ਬਾਅਦ ਦੀ ਕੋਈ ਰਸਮ?
ਫਿਰ ਬਰਾਤ ਆਉਂਦੀ ਆ,
ਬਰਾਤ ਆਉਂਦੀ ਆ।
ਰਾਤ ਨੂੰ।
ਬਰਾਤ ਆਉਂਦੀ ਆ, ਫਿਰ ਬਰਾਤ ਆਉਂਦੀ ਆ ਤੇ ਬਰਾਤ ਚਾਹ ਪਾਣੀ ਪੀਂਦੀ ਆ, ਚਾਹ ਪਾਣੀ ਪੀ ਕੇ ਤੇ ਫਿਰ ਉਹ ਫੇਰਿਆਂ ਤੇ ਜਾਂਦੇ
ਪੀਂਦੀ ਆ, ਫਿਰ ਲਾਵਾਂ ਤੇ ਲਾਵਾਂ ਤੇ
ਲਾਵਾਂ
ਆ।
ਜਾਂਦੇ ਆ।
ਫੇਰੇ ਕਰਦੇ
ਭੈਣ ਜੀ, ਪਹਿਲਾਂ ਮੈਂ ਸੁਣਿਆ ਸੀਗਾ ਵੀ ਜਿਹੜੀਆਂ ਬਰਾਤਾਂ ਸੀਗੀਆਂ, ਉਹ ਤਿੰਨ ਤਿੰਨ ਚਾਰ ਚਾਰ ਦਿਨ ਜਿਹੜੀਆਂ ਸੀਗੀਆਂ
ਰਹਿੰਦੀਆਂ।
ਰਹਿੰਦੀਆਂ ਸੀ, ਰਹਿੰਦੀਆਂ
ਰਹਿੰਦੀਆਂ ਸੀਗੀਆਂ।
ਰਹਿੰਦੀਆਂ, ਤੇ ਕੀ ਕਰਦੇ ਸੀ ਤਿੰਨ ਚਾਰ ਚਾਰ ਦਿਨ?
ਰਹਿੰਦੀਆਂ।
ਤੇ ਜਦ ਉਹਨੂੰ ਜੱਜ ਮੋੜ ਦਿੰਦੇ ਸੀਗੇ ਤੇ ਪ੍ਰਾਹੁਣੇ ਨੂੰ ਰੱਖ ਲੈਂਦੇ ਸੀਗੇ।
ਜੱਜ ਮੋੜਦੇ
ਜੰਜ ਮੋੜ ਦਿੰਦੇ ਸੀ।
ਆਂਦੇ
ਜੱਜ ਮੋੜ ਦਿੰਦੇ
ਪਹਿਲੀ
ਆ ਨਾ।
ਸੀਗੇ,
ਵਾਰੀ ਇਹ ਰਸਮ ਸੁਣੀ ਮੈਂ। ਜੰਜ ਫਿਰ ਘਰੋਂ ਘਰੀ ਚੱਲ ਜਾਂਦੀ,
ਜੱਜ ਮੋੜ ਦਿੰਦੇ ਸੀ। ਹਾਂ, ਇਹ ਮੇਰੇ ਜ- ਹਾਂ, ਮੇਰੇ ਕੰਨ ਰੱਖ ਲਓ ਰਾਤ, ਮੇਰੇ ਜ- ਆਪਣਾ ਜੱਜ ਨੂੰ ਮੋੜ ਦਿਓ,
ਘਰ ਬਸ ਜਾਂਦੀ, ਮੇਰੇ ਕਾਨ ਨੂੰ ਰੱਖ ਲਓ ਰਾਤ, ਮੇਰੀ ਜੱਜ ਨੂੰ ਦੇ ਦੇ ਛੁੱਟੀਆਂ, ਮੇਰੇ ਕਾਨ ਨੂੰ ਰੱਖ ਲਓ ਰਾਤ।
ਮੇਰੀ ਜੰਜ ਨੂੰ ਦੇ ਦਿਓ ਛੁੱਟੀਆਂ, ਮੇਰੇ
ਛੁੱਟੀਆਂ
ਛੁੱਟੀਆਂ, ਮੇਰੇ ਕੰਨ ਨੂੰ
ਕਾਹਨ
ਤੇ ਕਾਨ ਨੂੰ ਰੱਖ
ਰੱਖ ਲਓ
ਨੂੰ ਰੱਖ ਲਓ
ਲਓ ਰਾਤ, ਤੇ ਜੱਜ ਨੂੰ ਲੈਂਦੀ ਛੁੱਟੀਆਂ ਤੇ ਫਿਰ ਤੇਰਾ ਕੰਮ ਧੰਦਾ ਰਹਿੰਦਾ ਰਾਤ।
ਰਾਤ, ਤੇ ਕੰਨ ਰਹਿੰਦਾ ਰਾਤ।
ਰਾਤ ਨੇ।
ਹਾਂਜੀ
ਬਹੁਤ ਵਧੀਆ ਗੱਲ। ਤੇ ਫਿਰ ਉਸ ਤੋਂ ਬਾਅਦ ਜਿਹੜੀ ਕੁੜੀ ਆ, ਉਹਦੇ ਜਦੋਂ ਬਰਾਤ ਤਿੰਨ ਤਿੰਨ ਚਾਰ ਚਾਰ ਦਿਨ ਰੁਕਦੀ ਸੀ, ਤੇ ਫਿਰ ਜਿਹੜੀਆਂ ਲਾਵਾਂ ਕੀਤੀਆਂ ਜਾਂਦੀਆਂ ਜਾਂ ਆਨੰਦ ਕਾਰਜ ਕੀਤਾ ਜਾਂਦਾ, ਉਹ ਕਦੋਂ ਕੀਤਾ ਜਾਂਦਾ ਹੈ? ਕੀ ਉਹ ਅਖੀਰਲੇ ਦਿਨ ਕੀਤਾ ਜਾਂਦਾ ਸੀ?
ਉਹ ਉਹ ਉਸ ਦਿਨ ਜਦੋਂ ਜਾਣਾ ਸੀ ਲੜਕੀ ਨੇ, ਉਦੋਂ ਹੀ ਕਰਦੇ ਸੀਗੇ।
ਉਦੋਂ ਕਰਦੇ ਸੀਗੇ।
ਉਹ ਬਰਾਤ ਦਾ ਤੇ ਉਹਨਾਂ ਨੇ ਕੀਤਾ ਹੁੰਦਾ ਸੀ ਨਾ ਕਿ ਅਸੀਂ ਸਾਹਮਣੇ ਆ,
ਹਾਂਜੀ।
ਅੱਛਾ ਜੀ।
ਉਹਨੇ ਦਿਨ ਉਹ ਰੱਖਦੇ ਸੀਗੇ। ਤੇ ਜਦੋਂ ਜਿਹੜਾ ਫੇਰੇ ਸੀਗੇ, ਉਹ ਇੱਕ ਦਿਨ ਪਹਿਲਾਂ ਹੀ ਕਰਨੇ ਆ ਉਹਨਾਂ ਨੇ। ਉਦੋਂ ਉਦੋਂ ਰਾਤ ਬਰਾ- ਜਿਹੜੇ ਜ- ਬਰਾਤੀ ਸੀ ਨਾ, ਉਹ ਵੀ ਨਾ ਕੀ ਆ, ਰਾਤ ਰਹਿ ਕੇ, ਜੰਜ ਰਹਿ ਕੇ ਅਗਲੇ ਦਿਨ ਫੇਰੇ ਕਰਦੇ ਸੀਗੇ,
ਅਗਲੇ ਦਿਨ ਫਿਰ।
ਇਹ ਕਰਦੇ ਸੀ।
ਅਗਲੇ ਦਿਨ ਫੇਰੇ ਕਰਦੇ ਸੀਗੇ।
ਤੇ ਇੱਕ ਭੈਣ ਜੀ, ਗੁਰਮੀਤ ਜੀ, ਇੱਕ ਪਲੰਘੇ ਬਿਠਾਉਣ ਦੀ ਰਸਮ ਕੀਤੀ ਜਾਂਦੀ ਸੀ,
ਹਾਂਜੀ।
ਹਾਂਜੀ, ਪਲੰਘੇ ਬਿਠਾਉਂਦੇ ਸੀ ਪ੍ਰਾਹੁਣੇ ਨੂੰ।
ਉਹ ਕਿਸ ਸਮੇਂ ਕੀਤੀ ਜਾਂਦੀ ਸੀ?
ਉਹ ਪਲੰਘੇ ਨੂੰ ਜਦੋਂ ਮਤਲਬ ਲਾਵਾਂ ਫੇਰੇ ਜਦੋਂ ਡੋਲੀ ਤੋਰਦੇ ਸੀ ਨਾ, ਤੋ ਡੋਲੀ ਤੋਰਨ ਤੋਂ ਪਹਿਲਾਂ ਉਹ ਪ੍ਰਾਹੁਣੇ ਨੂੰ ਪਲੰਘੇ ਬਿਠਾਉਂਦੇ ਸੀ।
ਹੂੰ। ਉਹਦੇ ਪਿੱਛੇ ਕਿਹੜੀ ਰਸਮ ਕੰਮ ਕਰਦੀ ਸੀ?
ਉਹਦੇ ਪਿੱਛੇ ਵੀ ਸਾਲੀਆਂ ਮਤਲਬ ਸੰਦ ਸੁਣਦੀਆਂ ਸੀ।
ਛੰਦ ਸੁਣਦੀਆਂ ਸੀ।
ਹਾਂਜੀ।
ਹਾਂਜੀ, ਸਾਲੀਆਂ ਫਿਰ ਉਹਨੂੰ ਲੜਕੇ ਪ੍ਰਾਹੁਣੇ
ਪੜ ਕੇ ਬੈਠਾ ਕਾਹਨਾ
ਦੁੱਧ ਪਿਆਉਂਦੀਆਂ।
ਨੂੰ ਇਹ ਦ- ਦੁੱਧ ਪਿਆਉਣਾ ਤੇ ਕਾਨਾ ਹਾਂ, ਪਲੰਘੇ ਬੈਠਿਆ ਮੈਂ ਕਾਨਾ ਵੀ ਕੁਛ ਮੰਗਦਾ ਕਿਉਂ ਨਹੀਂ।
ਵੇ ਕੁਝ ਮੰਗਦਾ ਕਿਉਂ ਨਹੀਂ, ਪੜ ਕੇ ਬੈਠਾ ਕਾਹਨਾ ਵੇ ਕੁਝ ਮੰਗਦਾ ਕਿਉਂ ਨਹੀਂ।
ਅੱਛਾ, ਉਹ ਹਾਂ, ਉਹ ਬੋਲਿਆ ਜਾਂਦਾ ਸੀ
ਹਾਂਜੀ ਹਾਂਜੀ।
ਹਾਂ, ਇਹ ਬੈਠੀ ਆ ਕਾਹਨਾ ਕੁਝ ਮੰਗਦਾ
ਵੇ ਪਲੰਘੇ ਬੈਠਿਆ ਕਾਨਾ ਵੇ ਕੁਛ ਮੰਗਦਾ
ਮੰਗਦਾ ਕਿਉਂ
ਕਿਉਂ ਨਹੀਂ,
ਕਿਉਂ ਨੀ,
ਨਹੀਂ,
ਪੜ ਕੇ ਬੈਠਿਆ
ਪਲੰਘੇ ਬੈਠਿਆ
ਬੈਠਿਆ ਕਾਨਾ ਵੇ ਕੁਛ ਮੰਗਦਾ ਕਿਉਂ ਨਹੀਂ।
ਕਾਹਨਾ ਵੇ ਕੁਝ ਕਿਉਂ ਨਹੀਂ।
ਬਾਬਲ ਤਾਂ ਮੇਰਾ ਦੇਸਾਂ ਦਾ ਰਾਜਾ, ਪੱਲਾ ਫੜਦਾ ਕਿਉਂ ਨਹੀਂ, ਬਾਬਲ
ਸਾਂ ਦਾ ਰਾਜਾ ਬਤੇ ਮੇਰਾ ਦੇਸਾਂ ਦਾ ਰਾਜਾ ਪੱਲਾ ਫੜਦਾ ਕਿਉਂ ਨਹੀਂ।
ਮੇਰੇ ਖਿਆਲ ਵਿੱਚ ਕਿ ਉਦੋਂ ਤੇ ਖੁਦ ਜਿਹੜੇ ਸੀਗੇ, ਅਸੀਂ ਕਹਿੰਦੇ ਸੀਗੇ ਪਲੰਘੇ ਬੈਠਿਆ ਕਾਨਾ ਵੇ ਕੁਛ ਮੰਗਦਾ ਕਿਉਂ ਨਹੀਂ, ਤੇ ਮੈਂ ਵੇਖਿਆ ਵੀ ਹੁਣ ਤੇ ਪਲੰਘੇ ਬੈਠਣ ਤੋਂ ਪਹਿਲਾਂ ਹੀ ਮੰਗਣ
ਬਹਿੰਦਾ ਹੀ
ਡੋਲੀ ਤਿਆਰ
ਤੰਗਣ ਦਾ ਰਿਵਾਜ ਸ਼ੁਰੂ ਹੋ ਜਾਂਦਾ ਕਿ ਤੁਸੀਂ
ਹੁਣ ਕੁਰਸੀਆਂ ਰੱਖ
ਹੋ ਜਾਂਦਾ।
ਦਾਜ ਵਿੱਚ ਕੀ ਦਓਗੇ,
ਦੋ ਗਿਆ
ਹਾਂਜੀ ਹਾਂਜੀ।
ਅਸੀਂ ਆਹ ਕੁਝ ਲੈਣਾ ਦਾਜ ਵਿੱਚ।
ਬਸ।
ਉਦੋਂ ਤੇ ਇੱਕ ਗੀਤ ਸੀ ਇਕੱਲਾ, ਤੇ ਉਸ ਗੀਤ ਦਾ ਨਜਾਇਜ਼ ਫਾਇਦਾ ਲੈ ਕੇ ਜਿਹੜੇ ਸੀ ਮੁੰਡਿਆਂ ਨੇ ਦਾਜ ਮੰਗਣਾ ਜਿਹੜਾ ਉਹ ਸ਼ੁਰੂ ਕਰ ਦਿੱਤਾ ਸੀਗਾ।
ਹਾਂਜੀ। ਫਾਇਦਾ ਉੱਠ, ਹਾਂਜੀ ਹਾਂਜੀ। ਸ਼ੁਰੂ ਸ਼ੁਰੂ ਕਰਤਾ, ਹਾਂਜੀ ਹਾਂਜੀ।
ਤੇ ਫਿਰ ਕੁੜੀ ਨੂੰ ਤੋਰਨ ਦੀ ਰਸਮ ਕੀਤੀ ਜਾਂਦੀ ਸੀਗੀ, ਉਹਦੀ ਡੋਲੀ ਜਿਹੜੀ ਉਹ ਤੋਰ ਦਿੱਤੀ ਜਾਂਦੀ ਸੀਗੀ।
ਹਾਂਜੀ। ਤੋਰ ਦਿੱਤੀ ਜਾਂਦੀ, ਹਾਂਜੀ।
ਬਹੁਤ ਵਧੀਆ ਲੱਗਿਆ ਭੈਣ ਜੀ ਤੁਹਾਡੇ ਨਾਲ ਅੱਜ ਗੱਲ ਕਰਕੇ, ਮੈਨੂੰ ਆਪਣੇ ਬਚਪਨ ਦਾ ਸਮਾਂ ਯਾਦ ਆ ਗਿਆ ਕਿ ਇਹ ਮੈਂ ਸਾਰੇ ਰੀਤੀ ਰਿਵਾਜ ਜਿਹੜੇ ਸੀ ਉਹ ਆਪਣੇ ਬਚਪਨ ਬਚਪਨ ਵਿੱਚ ਸੁਣਦੀ ਸੀ।
ਜਦੋਂ ਕੋਈ ਤੋਰਦੇ ਸੀ ਨਾ, ਉਦੋਂ ਗਾਉਣ ਪਾਉਂਦੇ ਹੁੰਦੇ ਸੀ ਇਹ ਆਪਣਾ।
ਤੇ ਮੈਂ ਵੇਖ ਰਹੀ ਹਾਂ ਕਿ ਮੇਰੀ ਤਿੰਨ ਤੇ ਚਾਰ ਦਹਾਕਿਆਂ ਦੀ ਪੁਰਾਣੀ ਪੀੜ੍ਹੀ ਦੇ ਨਾਲ ਇੱਕ ਨਵੀਂ ਪੀੜ੍ਹੀ ਵੀ ਬੈਠੀ ਆ। ਜੀ ਆਇਆਂ ਹਰਜੀਤ ਕੌਰ ਜੀ, ਤੁਸੀਂ ਵਿੱਚੇ ਆ ਗਏ, ਮੈਨੂੰ ਪਤਾ ਨਹੀਂ ਲੱਗਿਆ ਕਿ ਚਲੋ ਤੁਸੀਂ ਆ ਕੇ ਬੈਠ ਗਏ, ਤੁਹਾਨੂੰ ਮੈਂ ਇੰਟਰੋਡਕਸ਼ਨ ਨਹੀਂ ਕਰਾਈ।
Thank you.
ਤੇ ਮੈਂ ਵੇਖਿਆ ਕਿ ਇਹ ਬੱਚੀ ਜਿਹੜੀ ਆ ਇਹ ਪੁਰਾਣੇ ਸਮੇਂ ਦੀਆਂ ਘੋੜੀਆਂ ਜਿਹੜੀਆਂ ਉਹਨਾਂ ਨਾਲੋਂ ਵੀ ਵਧੀਆ ਬੋਲ ਰਹੀ ਆ, ਇਹਦੀ ਆਵਾਜ਼ ਬਿਲਕੁਲ ਉਹਨਾਂ ਦੇ ਨਾਲ ਬੋਲਦੀ ਆ। ਤੇ ਹਰਜੀਤ ਕੌਰ ਜੀ, ਤੁਹਾਨੂੰ ਨਾ ਮੇਰਾ ਇੱਕ ਪ੍ਰਸ਼ਨ ਹੈ ਕਿ ਇਹ ਤੁਹਾਡੇ ਨਾਲ ਤਿੰਨ ਜਾਂ ਚਾਰ ਦਹਾਕਿਆਂ ਦੀ ਜਿਹੜੀ ਉਹ ਪੁਰਾਣੀ ਪੀੜ੍ਹੀ ਬੈਠੀ ਤੇ ਤੁਸੀਂ ਨਵੀਂ ਪੀੜ੍ਹੀ ਦੇ ਹੋ।
ਜੀ।
ਖੁਸ਼ੀ ਜ਼ਰੂਰ ਹੈ ਕਿ ਤੁਸੀਂ ਪੁਰਾਣੀ ਪੀੜ੍ਹੀ ਵਾਲੇ ਗੀਤਾਂ ਨੂੰ ਹੂਬਹੂ ਜਾਣਦੇ ਹੋ, ਜਿਵੇਂ ਕਿ ਇਹ ਭੈਣ ਜੀ ਚਰਨਜੀਤ ਜੀ ਤੇ ਭੈਣ ਜੀ ਗੁਰਮੀਤ ਕੌਰ ਜੀ। ਤੇ ਸਮਾਂ ਬਦਲਦਾ ਹੈ, ਹਰ ਚੀਜ਼ ਬਦਲਦੀ, ਸਾਡਾ ਖਾਣ ਪੀਣ ਦਾ ਢੰਗ ਬਦਲ ਗਿਆ, ਸਾਡਾ ਪਹਿਨਣ ਦਾ ਢੰਗ ਬਦਲ ਗਿਆ। ਤੇ ਮੈਨੂੰ ਇੰਝ ਲੱਗਦਾ ਕਿ ਗੀਤਾਂ ਦੇ ਵਿੱਚ ਵੀ ਬਹੁਤ ਸਾਰਾ ਰੂਪਾਂਤਰਨ ਹੋਇਆ, ਵੀ ਗੀਤਾਂ ਦੇ ਵਿੱਚ ਅਹ, ਜਿਹੜੀਆਂ ਚੀਜ਼ਾਂ, ਵਸਤਾਂ, ਨਾਮ ਉਹ ਬਦਲਦੇ ਗਏ।
ਹਾਂਜੀ।
ਤੇ ਮੈਨੂੰ ਇੰਝ ਲੱਗਦਾ ਕਿ ਜਿਵੇਂ ਘੋੜੀਆਂ ਦੇ ਵਿੱਚ ਵੀ, ਜਿਵੇਂ ਪੁਰਾਣੀ ਘੋੜੀ ਦੇ ਵਿੱਚ ਕਿਹਾ ਜਾਂਦਾ ਸੀ ਕਿ ਵੀਰ ਦੀ ਨੀਲੜੀ ਘੋੜੀ ਹਰਿਆਂ ਬਾਗਾਂ ਨੂੰ ਜਾਵੇ, ਵੀਰ ਦਾ ਕੌਣ ਸਰਸੀਆ ਘੋੜੀ ਮੋੜ ਲਿਆਵੇ।
ਘੋੜੀ ਹਰੇ ਬਾਗਾਂ ਨੂੰ ਜਾ ਮੋੜ ਲਿਆ।
ਉਹ ਨੀਲੀ ਘੋੜੀ ਮੈਨੂੰ ਇੰਝ ਲੱਗਦਾ ਹੈ ਕਿ ਜਿਵੇਂ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੇ ਅਹ, ਜਿਹੜਾ ਘੋੜਾ ਨੀਲਾ ਘੋੜਾ ਸੀਗਾ, ਜਿਵੇਂ ਉਹਦੇ ਨਾਲ ਸੰਬੰਧਿਤ ਜਿਹੜੀ ਇਹ ਘੋੜੀ ਦੀਆਂ ਤੁਕਾਂ ਜਿਹੜੀਆਂ ਆ ਉਹ ਉਚਾਰੀਆਂ ਗਈਆਂ।
ਹਾਂਜੀ।
ਤਾਂ ਤੁਸੀਂ ਕੋਈ ਦੱਸ ਸਕਦੇ ਵੀ ਘੋੜੀ ਜਿਹੜੀ ਬੋਲਣ ਦੇ ਵਿੱਚ ਵੀ ਕੋਈ ਰੂਪਾਂਤਰਨ ਆਇਆ?
ਹਾਂਜੀ, ਪਹਿਲੀ ਘੋੜੀ ਇਹ ਹੀ ਨੀਲੀ ਘੋੜੀ, ਉਹ ਹਰਿਆ ਬਾਗਾਂ ਨੂੰ ਜਾਂਦੀ ਸੀਗੀ।
ਹਾਂ।
ਤੇ ਜਿਹੜੀ ਹੁਣ ਵਾਲੀ ਘੋੜੀ ਆ, ਉਹ ਸਟੀਲ ਦੀ ਬਣ ਗਈ ਹੈ।
ਤੇ ਵਾਹ ਵਾਹ ਵਾਹ, ਸਟੀਲ ਦੀ ਬਣ ਗਈ, ਵੀਰ ਦੀ ਘੋੜੀ ਸਟੀਲ ਦੀ ਬਣ ਗਈ।
ਜਿਸ ਤਰ੍ਹਾਂ ਕਿ, ਹਾਂਜੀ, ਸਟੀਲ ਦੀ ਬਣ ਗਈ।
ਤਾਂ ਹੀ ਮੈਂ ਵੇਖਿਆ ਕਿ ਗੀਤਾਂ ਦੇ ਵਿੱਚ ਵੀ ਅੰਤਰ ਆ ਗਿਆ।
ਤਾਂ ਹਾਂਜੀ, ਜਿਸ
ਤੁਸੀਂ ਵੀ ਸੁਣਿਆ ਹੋਣਾ, ਮੈਂ ਵੀ ਸੁਣਿਆ ਕਿ ਘੋੜੀ ਤੇਰੀ ਵੀਰ ਨਾ ਵੇ ਸਟੀਲ ਦੀ ਬਣੀ, ਘੋੜੀ ਤੇਰੀ ਵੀਰ ਨਾ ਵੇ
ਹਾਂਜੀ। ਘੋੜੀ ਮੇਰੀ ਘੋੜੀ ਤੇਰੀ ਵੇ ਸਟੀਲ ਦੀ ਬਣੀ, ਉੱਤੇ ਬਹਿ ਜਾ ਵੀਰ ਨਾ ਵੇ ਸ਼ੌਕੀਨ ਬਣ ਕੇ, ਉੱਤੇ ਬਹਿ ਜਾ ਵੀਰ ਨਾ ਵੇ ਸ਼ੌਕੀਨ ਬਣ ਕੇ।
ਬਾਬਾ ਤੇਰਾ ਵੀਰ ਨਾ ਵੇ ਉਹ ਰੁੱਸਿਆ
ਤੇਰਾ ਵੀਰ ਨਾ ਰੁੱਸਿਆ ਫਿਰੇ, ਬਾਬਾ ਤੇਰਾ ਵੀਰ ਨਾ ਅੱਜ ਰੁੱਸਿਆ ਫਿਰੇ।
ਵੇ ਉਹ ਰੁੱਸਿਆ ਫਿਰੇ, ਵੇ ਮਨਾ ਲੈ ਵੀਰ ਨਾ ਜੰਜ ਸੋਹਣੀ,
ਨਾਲਾ ਵੀਰ ਨਾ ਜੰਜ ਸੋਹਣੀ ਸਜੇ, ਵੇ ਮਨਾ ਵੀਰ ਨਾ ਜੰਜ ਸੋਹਣੀ ਸਜੇ।
ਲੈ ਮਨਾ। ਸਹੀ ਗੱਲ ਹੈ ਜੀ। ਜਿਵੇਂ ਜਿਵੇਂ ਸਮੇਂ ਦੇ ਵਿੱਚ ਪਰਿਵਰਤਨ ਹੁੰਦਾ ਗਿਆ, ਸਾਡੇ ਗੀਤਾਂ ਵਿੱਚ ਵੀ ਘੋੜੀ ਦਾ ਰੂਪ ਜਿਹੜਾ ਉਹ
ਬਦਲ ਬਦਲ ਗਿਆ।
ਹਾਂਜੀ।
ਬਦਲ ਗਿਆ। ਮੁੰਡਾ ਘੋੜੀ ਤੋਂ ਉਤਰ ਕੇ ਕਾਰ ਵਿੱਚ ਬਹਿ ਗਿਆ ਤੇ ਕਾਰ ਜਿਹੜੀ ਉਹ ਸਟੀਲ ਦੀ ਬਣ ਗਈ ਤੇ ਭੈਣ ਨੇ ਘੋੜੀ ਵੀ ਵੀਰ ਦੀ
ਸਟੀਲ ਦਾ ਬਹਿ ਸਟੀਲ ਸਟੀਲ ਦੀ ਸਟੀਲ ਦੀ ਬਣਾ।
ਬਹੁਤ ਵਧੀਆ ਜੀ। ਤੇ ਸਾਡੇ ਇਸ ਚੈਨਲ ਤੇ ਗੁਰਮੀਤ ਕੌਰ ਜੀ ਤੁਸੀਂ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ। ਭੈਣ ਜੀ ਗੁਰਮੀਤ ਜੀ, ਚਰਨਜੀਤ ਜੀ, ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸ਼ੁਕਰੀਆ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਤੇ ਟੀਵੀ ਚੈਨਲ ਵੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੀ ਬੇਨਤੀ ਹੈ ਕਿ ਸਾਡੇ ਚੈਨਲ ਦੇ ਵਿੱਚ ਜੋ ਵੀ ਪ੍ਰੋਗਰਾਮ ਪੇਸ਼ ਕੀਤਾ ਜਾਂਦਾ, ਉੱਤੇ ਕਮੈਂਟ ਜ਼ਰੂਰ ਕਰਿਆ ਕਰੋ। ਅਸੀਂ ਚੰਗਾ ਕਰਦੇ ਹਾਂ, ਮਾੜਾ ਕਰਦੇ, ਤਾਂ ਕਿ ਸਾਨੂੰ ਪਤਾ ਲੱਗੇ ਤੇ ਅਸੀਂ ਆਪਣੇ ਇਹਨਾਂ ਵਿਚਾਰਾਂ ਨੂੰ, ਇਸ ਵਿਚਾਰ ਚਰਚਾ ਨੂੰ ਹੋਰ ਸੁਧਾਰ ਸਕੀਏ। ਧੰਨਵਾਦ ਜੀ।